مشہور اداکار ਅਤੇ ਕਾਮੇਡੀਅਨ ਜਸਵਿੰਦਰ ਪੱਲਾ ਜੀ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਫਾਈਨੈਂਸਟ ਮਨਿਸਟਰ ਪੰਜਾਬ ਹਰਪਾਲ ਸਿੰਘ ਚੀਮਾ ਦੇਖੋ ਪੰਜਾਬੀਆਂ ਦੇ ਦਿਲਾਂ ਤੇ ਬਹੁਤ ਲੰਬਾ ਸਮਾਂ ਪੱਲਾ ਸਾਹਿਬ ਨੇ ਰਾਤ ਕੀਤਾ ਔਰ ਇਹ پوری ਦੁਨੀਆ ਦੇ ਅੰਦਰ ਪੰਜਾਬੀਅਤ ਦਾ ਝੰਡਾ ਬੁਲੰਦ ਕੀਤਾ ਪਿਛਲੇ ਦਿਨੀ ਸਾਡੇ ਵਿਚਕਾਰ ਨਹੀਂ ਰਹੇ ਬੜਾ ਅਫਸੋਸ ਆ ਪੂਰੇ ਪੰਜਾਬੀ ਜਗਤ ਨੂੰ ਉਰੇ ਉਹਨਾਂ ਦੇ ਜਿਹੜੇ ਵੀ ਉਹਨਾਂ ਨੂੰ ਫੋਲੋ ਕਰਦੇ ਸੀ ਉਹਨਾਂ ਦੇ ਫੋਲੋਅਰਾਂ ਨੂੰ ਬਹੁਤ ਵੱਡਾ ਦੁੱਖ ਲੱਗਿਆਗਾ ਅੱਜ ਅਫਸੋਸ ਪ੍ਰਗਟ ਕਰਨ ਦੇ ਲਈ ਉਹਨਾਂ ਦੇ ਪਰਿਵਾਰ ਦੇ ਬੱਚਿਆਂ ਨੂੰ ਮਿਲੇ ਹਨ ਧਰਮਪਤਰੀ ਦੇ بیٹے ਨੂੰ ਮਿਲੇ ਹਨ ਸਾਰੇ ਉਹਨਾਂ ਦੇ ਪੁਰਾਣੇ ਸਾਥੀ ਉਹਨਾਂ ਬਾਰੇ ਉਹਨਾਂ ਦੇ ਸੁਭਾਅ ਬਾਰੇ ਕਿਉਂਕਿ ਨਿੱਜੀ ਤੌਰ ਤੇ ਸਾਡਾ ਸਾਹਮਣੇ ਨਹੀਂ ਸੀ ਪਰ ਲੇਕਿਨ ਉਹਨਾਂ ਦੇ ਜਿਹੜਾ ਕਮੇਡੀ ਆ ਉਹਦੇ ਰਾਹੀਂ ਉਹਨਾਂ ਨੂੰ ਬਿਲਕੁਲ ਜਾਣਦੇ ਸੀਗੇ ਲੇਕਿਨ ਅੱਜ ਪਤਾ ਲੱਗਿਆ ਕਿ ਕਿਦਾਂ ਸ਼ਰਮਾ ਜੀ ਨਾਲ ਲਗਭਗ ਉਹਨਾਂ ਨੇ 50 ਸਾਲ ਭਰਾਮਾਂ ਦੀ ਤਰ੍ਹਾਂ ਬਤੀਤ ਕੀਤੇ ਕਿੰਨੇ ਸਕੇ ਪਰ ਆ ਰਹੇ ਨੇ ਕਿ ਔਰ ਹਮੇਸ਼ਾ ਹੀ ਪੰਜਾਬੀਅਤ ਤੇ ਪੰਜਾਬੀ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ ਜਿੱਥੇ ਵੀ ਗਏ ਦੁਨੀਆ ਦੇ ਅੰਦਰ ਜਿਹੜੀ ਵੀ ਕੰਟਰੀ ਚ ਗਏ ਉੱਥੇ ਹੀ ਮੈਂ ਸਮਝਦਾ ਪੰਜਾਬੀਅਤ ਦਾ ਝੰਡਾ ਜਿਹੜਾ ਉਹ ਬਲੰਦ ਕੀਤਾ ਬਹੁਤ ਵੱਡਾ ਪੰਜਾਬੀ ਕਲਚਰ ਦੇ ਲਈ ਮੈਂ ਸਭ ਦਾ ਬੜਾ ਯੋਗਦਾਨ ਆ ਉਹਨਾਂ ਦਾ ਔਰ ਸਦੀਆਂ ਤੱਕ ਆਉਣ ਵਾਲੀਆਂ ਇੱਥੇ ਦਿਨ ਤੱਕ ਪੱਲਾ ਸਾਹਿਬ ਨੂੰ ਲੋਕ ਯਾਦ ਕਰਦੇ ਆਂ। ਆਸਮਾਨ ਵੀ ਕਮੇਟੀ ਸੀਟ ਦੇ ਪਰਿਵਾਰ ਦੇ ਵਿੱਚ ਹਮੇਸ਼ਾ ਬੈਠ ਕੇ ਜਿਹੜਾ ਖੋਤ ਸਕਦੇ ਸੀ ਅਸੀਂ ਦੇਖ ਸਕਦੇ ਸੀ ਕਦੇ ਉਹਨਾਂ ਨੂੰ ਦੋ ਪਾਰਟੀ ਨਹੀਂ ਤਲ ਕੀਤੀ ਉਹਨਾਂ ਨੇ ਹੱਥ। ਬਿਲਕੁਲ ਇਹੀ ਸਭ ਤੋਂ ਵੱਡਾ ਸੁਨੇਹਾ ਹੈਗਾ ਕਿ ਜਿਹੜਾ ਕਲਾਕਾਰ ਉਹੀ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਜਿਹੜਾ ਤਦ ਤੁਸੀ ਉਹਨੂੰ ਪਰਿਵਾਰ ਦੇ ਵਿੱਚ ਬੈਠ ਕੇ ਆਪਣੇ ਬੱਚਿਆਂ ਦੇ ਵਿੱਚ ਆਪਣੀਆਂ ਧੀਆਂ ਦੇ ਵਿੱਚ ਆਪਣੇ ਪੁੱਤਰਾਂ ਦੇ ਵਿੱਚ ਆਪਣੇ ਮਾਪੇ ਦੇ ਸਾਹਮਣੇ ਔਰ ਇੱਕ ਅਛੇ ਢੰਗ ਦੇ ਨਾਲ ਸੁਣ ਸਕਦੇ ਹੋ ਔਰ ਆਪਦੇ ਆਪ ਨੂੰ ਜਿਹੜਾ ਹੈਗਾ ਖੁਸ਼ ਰੱਖ ਸਕਦੇ ਹੋ ਜੋ ਇਸ ਤਰ੍ਹਾਂ ਦੀ ਉਹਨਾਂ ਨੇ ਕਮੇਡੀ ਕੀਤੀ ਹੈ ਮੈਂ ਸਮਝਦਾ ਇਸ ਤਰ੍ਹਾਂ ਦੇ ਕਮੇਡੀਅਨ ਦੁਨੀਆ ਦੇ ਅੰਦਰ ਬਹੁਤ ਥੋੜੇ ਹੋਏ ਨੇ ਤੇ ਜਿੰਨੇ ਸਰ ਕੋਈ ਯਾਦਗਾਰ ਕੋ ਕੁਮਾਰ ਨਾਲ ਗੱਲਬਾਤ ਹੋਈ ਤੇ ਕਿ ਮੁੱਖ ਮੰਤਰੀ ਸਾਹਿਬ ਵੀ ਆਏ ਸੀ ਤੇ ਪਹਿਲੇ ਦਿਨ ਉਹਨੂੰ ਵੀ ਜਿਹੜਾ ਉਹਨਾਂ ਦੇ ਦੋਸਤ ਹੀ ਉਹਨਾਂ ਦੇ ਬੜਾ ਰੀਮਾਨਾ ਨੂੰ ਯਾਦ ਕੀਤਾ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਖੁੱਦ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਕਮੇਡੀ ਨੂੰ ਸਮਰਪਿਤ ਕੀਤਾ ਹੈਗਾ ਬੜਾ ਲੰਮਾ عرصਾ ਉਹਨਾਂ ਨੇ ਵੀ ਆਪਣੀ ਜਿੰਦਗੀ ਦੇ ਦੌਰਾਨ ਕਮੇਡੀ ਕੀਤੀ ਹੈ ਹੁਣੋਂ ਪੰਜਾਬ ਦੇ ਬਤੌਰ ਮੁੱਖ ਮੰਤਰੀ ਸੇਵਾ ਕਰ ਰਹੇ ਨੇ ਬਿਲਕੁਲ ਅਸੀਂ ਉਹਨਾਂ ਨਾਲ ਸਲਾਹ ਕਰਾਂਗੇ ਸਲਾਹ ਕਰਕੇ ਜਿਸ ਤਰ੍ਹਾਂ ਦੀ ਵੀ ਟੁਕਵੀ ਯਾਦਗਾਰ ਬਣਾਉਣ ਦੀ ਗੱਲ ਹੋ ਬਿਲਕੁਲ ਪਰਿਵਾਰ ਦੇ ਮੈਂਬਰ ਸਾਹਿਬ ਖੜੇ ਨੇ ਵੀ ਅੰਦਰ ਹੀ ਬਿਲਕਾਹ ਜੋ ਵੀ ਪਰਿਵਾਰ ਹਕਮ ਲਾਉ ਅਸੀਂ ਉਹ ਖੜੇ ਪਰਿਵਾਰ ਕਰਾਂਗੇ ਅਸੀਂ ਦੇ ਰਾਸ਼ਟਰਪਤੀ ਮੈਂਬਰ ਸੁਖਮ ਸਿੰਘ ਵੀ ਐਸ.ਆਰ.ਓ. ਤੋਂ ਵੀ ਪੰਜਾਬ ਸਰਕਾਰ ਦੇ ਕਰ ਮਹਾਲੇ ਦੇ ਵਿੱਚ ਕੁਝ ਜ਼ਮੀਨ ਹैया ਕਰਵਾ ਦੇਵੇ ਤਾਂ ਅਸੀਂ ਕੇਂਦਰ ਸਰਕਾਰ ਤੋਂ ਫੰਡ ਲੈ ਆ ਕੇ ਉਹਨਾਂ ਦੀ ਯਾਦਗਾਰ ਤੋਂ ਮਾਇਦ ਬਣਾ ਸਕੀਏ ਬਿਲਕੁਲ ਕੋਈ ਜ਼ਮੀਨ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਕਿਸਮ ਦੀ ਜ਼ਮੀਨ ਵੀ ਵਹਈਆ ਕਰਾਵਾਂਗੇ ਔਰ ਯਾਦਗਾਰ ਵੀ ਬਣਾਵਾਂਗੇ ਮਹਿਮਾਨਜੋਗ ਮੁੱਖ ਮੰਤਰੀ ਸਾਹਿਬ ਨਾਲ ਇਸ ਬੰਦੇ ਸਲਾਹ ਕਰਾਂਗੇ ਕਿ ਮੁੱਖ ਮੰਤਰੀ ਸਾਹਿਬ ਦੇ ਬਹੁਤ ਹੀ ਅਜੀਬ ਬਹੁਤ ਹੀ ਖਾਸ ਹੋ ਮਿਤਰਾ ਚੋਂ ਦੇ ਸੀ ਬਹੁਤ ਦੂੰਗੀ ਸਾਥ ਸੀ ਉਹਨਾਂ ਦੇ ਆ ਬੈਠ ਕੇ ਕਿਉਂਕਿ ਉਹ ਫਿਰ ਪਰਿਵਾਰ ਦੇ ਨਾਲ ਉਹਨਾਂ ਦੀ ਸਾਥ ਸੀ ਸੁੱਧ ਪਰਿਵਾਰ ਤੇ ਮਾਨ ਸਾਹਿਬ ਇਕੱਠੇ ਬੈਠ ਕੇ ਡਿਸਾਈਡ ਕਰਨਗੇ ਜਿਸ ਤਰ੍ਹਾਂ ਦੀ ਵੀ ਯਾਦਗਾਰ ਹੋਊਗੀ ਉਹ ਬਿਲਕੁਲ ਬਣਾਵਾਂਗੇ ਠੀਕ ਹੈ